ਜਵਾਨੀ ਪਹਿਰੇ ਦੇ ਵਿੱਚ ਇਸ਼ਕ ਮੁਸ਼ਕ ਦੀਆਂ ਗੱਲਾਂ ਦੇ ਕਿੱਸੇ ਤਾਂ ਤੁਸੀਂ ਅਕਸਰ ਸੁਣੇ ਹੋਵੋਗੇ ਤੇ ਇਸ਼ਕ ਮੁਸ਼ਕ ਦੇ ਵਿੱਚ ਪਏ ਕਈ ਵਾਰ ਵਿਆਹ ਵੀ ਇਹਨਾਂ ਦਾ ਸਿਰੇ ਚੜ ਜਾਂਦਾ। ਪਰ ਜਿਹੜੇ ਅਨੋਖੇ ਵਿਆਹ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਜਿਹੜੀ ਉਮਰ ਦੇ ਵਿੱਚ ਮਾਲਾ ਜਪਣੀ ਚਾਹੀਦੀ ਆ, ਉਸ ਉਮਰ ਦੇ ਵਿੱਚ ਇਹ ਮਾਲਾ ਇੱਕ ਦੂਸਰੇ ਦੇ ਪਾ ਰਹੇ ਨੇ। ਜੀ ਹਾਂ, 100 ਸਾਲ ਦਾ ਲਾੜਾ 102 ਸਾਲ ਦੀ ਲਾੜੀ ਨੇ ਵਿਆਹ ਕਰਵਾਇਆ ਤੇ ਪਿਛਲੇ 9 ਸਾਲਾਂ ਤੋਂ ਇੱਕ ਦੂਸਰੇ ਨੂੰ ਡੇਟ ਵੀ ਕਰ ਰਹੇ ਨੇ। ਕਹਿੰਦੇ ਨੇ ਕਿ ਪਿਆਰ ਦੇ ਵਿੱਚ ਕੋਈ ਉਮਰ ਨਹੀਂ ਹੁੰਦੀ। ਅਮਰੀਕੀ ਰਾਜ ਪੈਨਸਿਲਵੇਨੀਆ ਦੇ ਮਾਰਜੋਰੀ ਫੁੱਟਰਮੈਨ ਅਤੇ ਬਰਨੀ ਲਿਟਮੈਨ ਨੇ ਇੱਕ ਵਾਰ ਫਿਰ ਇਹ ਸਾਬਿਤ ਕਰ ਦਿੱਤਾ ਹੈ ਅਤੇ ਉਹਨਾਂ ਨੇ ਵਿਆਹ ਕਰਵਾ ਲਿਆ, ਜਿਸ ਦੇ ਚੱਲਦੇ ਪਰਿਵਾਰ ਵੀ ਕਾਫੀ ਖੁਸ਼ ਹੈ। ਇਹ ਜਾਣ ਕੇ ਤੁਹਾਨੂੰ ਹੈਰਾਨੀ ਤਾਂ ਹੋਈ ਹੋਵੇਗੀ ਕਿ ਦੋਵੇਂ ਇੱਕ ਦੂਜੇ ਨੂੰ ਪਿਛਲੇ 9 ਸਾਲਾਂ ਤੋਂ ਡੇਟ ਕਰ ਰਹੇ ਨੇ ਅਤੇ ਜਦੋਂ ਉਹਨਾਂ ਨੇ ਆਪਣੇ ਘਰ ਵਾਲੇ ਨੂੰ ਵਿਆਹ ਬਾਰੇ ਦੱਸਿਆ ਤਾਂ ਸਾਰੇ ਖੁਸ਼ੀ ਦੇ ਨਾਲ ਝੂਮ ਉੱਠੇ। ਸਾਰਿਆਂ ਨੇ ਮਿਲ ਕੇ ਸ਼ਾਨਦਾਰ ਜਸ਼ਨ ਕਰਵਾਇਆ। ਲਿਟਮੈਨ ਦੀ ਪੋਤੀ ਸਰਾਹ ਲਿਟਮੈਨ ਨੇ ਕਿਹਾ ਕਿ ਪਰਿਵਾਰ ਹੈਰਾਨ ਸੀ ਜਦੋਂ ਉਸਦੇ ਦਾਦਾ ਨੇ ਵਿਆਹ ਕਰਨ ਦੀ ਇੱਛਾ ਪ੍ਰਗਟਾਈ। ਯਹੂਦੀ ਕ੍ਰੋਨਿਕਲ ਦੀ ਰਿਪੋਰਟ ਹੈ, ਪਰ ਹਰ ਕੋਈ ਖੁਸ਼ ਹੈ। ਦਾਦਾ ਚਾਹੁੰਦੇ ਸੀ ਕਿ ਵਿਆਹ ਨੂੰ ਕਾਨੂੰਨੀ ਦਰਜਾ ਦਿੱਤਾ ਜਾਵੇ, ਇਸ ਲਈ ਉਹਨਾਂ ਨੇ ਵਿਆਹ ਕਰਵਾ ਕੇ ਉਹਨਾਂ ਦੀ ਵਿਆਹ ਦੀ ਰਜਿਸਟ੍ਰੇਸ਼ਨ ਕਰਵਾ ਦਿੱਤੀ। ਸੱਚਮੁੱਚ ਖੁਸ਼ ਨੇ ਕਿ ਸਾਡੇ ਦਾਦਾ ਜੀ ਕੋਲ ਕੋਈ ਰਹਿਣ ਵਾਲਾ ਹੋਇਆ। ਇਸ ਵਿਆਹ ਨਾਲੋਂ ਸਭ ਤੋਂ ਵੱਡੀ ਉਮਰ ਦੇ ਲਾੜਾ ਲਾੜੀ ਬਣ ਗਏ ਨੇ। ਸਭ ਤੋਂ ਪੁਰਾਣਾ ਵਿਆਹ ਦਾ ਰਿਕਾਰਡ ਗਿਨੀਜ਼ ਵਰਲਡ ਰਿਕਾਰਡ ਦੇ ਅਨੁਸਾਰ ਸਭ ਤੋਂ ਵੱਧ ਉਮਰ ਦੇ ਵਿਆਹੇ ਜੋੜੇ ਦਾ ਮੌਜੂਦਾ ਵਿਸ਼ਵ ਰਿਕਾਰਡ ਬ੍ਰਿਟੇਨ ਦੇ ਡੋਰੀਨ ਅਤੇ ਜਾਰਜ ਕਿਰਬੀ ਦੀ ਕੋਲ ਹੈ, ਜਿਨ੍ਹਾਂ ਦਾ ਵਿਆਹ 2015 ਦੇ ਵਿੱਚ ਹੋਇਆ ਸੀ। ਉਸ ਸਮੇਂ ਦੋਵਾਂ ਦੀ ਕੁੱਲ ਉਮਰ 194 ਸਾਲ 279 ਦਿਨ ਸੀ। ਉਸ ਮੁਤਾਬਿਕ ਮਾਰਜੋਰੀ ਫੁੱਟਰਮੈਨ ਅਤੇ ਵਰਨੀ ਲਿਟਮੈਨ ਦਾ ਵਿਆਹ 202 ਸਾਲ ਦੀ ਉਮਰ ਦੇ ਵਿੱਚ ਹੋਇਆ। ਸਾਰਾ ਲਿਟਮੈਨ ਨੇ ਕਿਹਾ ਕਿ ਅਸੀਂ ਇਸ ਨੂੰ ਸਭ ਤੋਂ ਪੁਰਾਣਾ ਵਿਆਹ ਘੋਸ਼ਿਤ ਕਰਨ ਲਈ ਗਿਨੀਜ਼ ਵਰਲਡ ਰਿਕਾਰਡ ਨੂੰ ਪ੍ਰਸਤਾਵ ਭੇਜਿਆ। ਸਾਨੂੰ ਭਰੋਸਾ ਹੈ ਕਿ ਸਾਡੇ ਪ੍ਰਸਤਾਵ ਨੂੰ ਸਵੀਕਾਰ ਕਰ ਲਿਆ ਜਾਵੇਗਾ। ਇਸ ਦੇ ਨਾਲ ਹੀ ਜੇਕਰ ਲਾੜੇ ਦੀ ਗੱਲ ਕੀਤੀ ਜਾਵੇ ਤਾਂ ਉਸਨੇ ਗੱਲ ਕਰਦੇ ਹੋਏ ਦੱਸਿਆ ਹੈ ਕਿ ਮੈਨੂੰ ਕਦੋਂ ਪਿਆਰ ਹੋਇਆ ਮੈਨੂੰ ਖੁਦ ਨੂੰ ਪਤਾ ਨਹੀਂ ਲੱਗਿਆ। ਮੈਂ ਪੁਰਾਣੇ ਤਰੀਕਿਆਂ ਨੂੰ ਤਰਜੀਹ ਦਿੰਦਾ। ਤੁਸੀਂ ਇੱਕੋ ਇਮਾਰਤ ਵਿੱਚ ਰਹਿੰਦੇ ਹੋ, ਉਹ ਇੱਕ ਦੂਜੇ ਨਾਲ ਟਕਰਾਉਂਦੇ ਨੇ ਤੇ ਪਿਆਰ ਦੇ ਵਿੱਚ ਪੈ ਜਾਂਦੇ ਨੇ। ਇਸ 'ਤੇ ਤੁਹਾਡਾ ਕੋਈ ਕੰਟਰੋਲ ਨਹੀਂ ਹੈ। ਇਸ ਲਈ ਅਸੀਂ ਆਧੁਨਿਕ ਡੇਟਿੰਗ ਐਪਸ ਦੀ ਬਜਾਏ ਰਵਾਇਤੀ ਰੋਮਾਂਸ ਲਈ ਆਪਣਾ ਸ਼ੌਂਕ ਬਰਕਰਾਰ ਰੱਖਿਆ। ਅਸੀਂ ਇਕੱਠੇ ਹੁੰਦੇ ਸੀ, ਗੱਲਾਂ ਕਰਦੇ ਸੀ, ਚੰਗੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਅਤੇ ਸਾਨੂੰ ਇਹ ਵੀ ਨਹੀਂ ਪਤਾ ਸੀ ਕਿ ਕਦੋਂ ਅਸੀਂ ਪਿਆਰ ਦੇ ਵਿੱਚ ਪੈ ਗਏ ਤੇ ਇਕੱਠੇ ਰਹਿਣ ਦਾ ਫੈਸਲਾ ਕਰ ਲਿਆ। Haqeeqat TV Punjabi ਲਈ ਬਿਊਰੋ ਰਿਪੋਰਟ।